ਅੱਜ ਦੇ ਦਿਨ ਸੰਤ ਬਾਬਾ ਨਿਧਾਨ ਸਿੰਘ ਜੀ ਚਾਰ ਅਗਸਤ ਸੰਨ ਉੱਨੀ ਸੌ ਸੰਤਾਲੀ ਨੂੰ ਸੱਚਖੰਡ ਪਿਆਨਾ ਕਰ ਗਏ ਸਨ। ਬਾਬਾ ਜੀ ਦਾ ਜਨਮ ਪੱਚੀ ਮਾਰਚ ਸੰਨ ਅਠਾਰਾਂ ਸੌ ਬਿਆਸੀ ਨੂੰ ਪਿੰਡ ਨਡਾਲੋ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿਤਾ ਬਾਬਾ ਊਤਮ ਸਿੰਘ ਜੀ ਦੇ ਗ੍ਰਹਿ ਵਿਖੇ ਮਾਤਾ ਗੁਲਾਬ ਕੌਰ ਦੀ ਕੁੱਖੋਂ ਹੋਇਆ ਤੇ ਪੰਜ ਸਾਲ ਦੀ ਉਮਰ ਵਿੱਚ ਬਾਬਾ ਜੀ ਨੇ ਗੁਰਬਾਣੀ ਦੀ ਸੰਥਿਆ ਕਰ ਲਈ ਸੀ। ਆਪ ਜੀ ਫੌਜ ਵਿੱਚ ਭਰਤੀ ਹੋਏ ਤੇ ਸੰਨ ਉੱਨੀ ਸੌ ਚਾਰ ਦੇ ਵਿੱਚ ਫੌਜ ਦੀ ਨੌਕਰੀ ਛੱਡ ਕੇ ਆਪ ਜੀ ਹਜ਼ੂਰ ਸਾਹਿਬ ਚਲੇ ਗਏ। ਉਸ ਵਕਤ ਹਜ਼ੂਰ ਸਾਹਿਬ ਵਿਖੇ ਇੰਨਾ ਕੋਈ ਲੰਗਰ ਦਾ ਪ੍ਰਬੰਧ ਨਹੀਂ ਸੀ, ਪਾਣੀ ਤੱਕ ਵੀ ਕਈ ਵਾਰ ਨਹੀਂ ਸੀ ਮਿਲਦਾ। ਬਾਬਾ ਜੀ ਨੇ ਜਾ ਕੇ ਪਾਣੀ ਦੀਆਂ ਗਾਗਰਾਂ ਭਰ ਕੇ ਸੰਗਤਾਂ ਦੀ ਸੇਵਾ ਕੀਤੀ। ਰੋਜ਼ਾਨਾ ਸੌ ਤੋਂ ਲੈ ਕੇ ਡੇਢ ਸੌ ਤੱਕ ਗਾਗਰ ਪਾਣੀ ਦੀ ਢੋਂਦੇ ਸਨ। ਨਾਲ ਛੋਲਿਆਂ ਦੀ ਸੇਵਾ, ਭੁੱਜੇ ਛੋਲਿਆਂ ਦੀ, ਤੇ ਨਾਲ ਪਾਣੀ ਦੀ ਸੇਵਾ ਸਭ ਤੋਂ ਪਹਿਲਾਂ ਬਾਬਾ ਨਿਧਾਨ ਸਿੰਘ ਜੀ ਨੇ ਹਜ਼ੂਰ ਸਾਹਿਬ ਦੀ ਧਰਤੀ ਤੇ ਆਰੰਭ ਕੀਤੀ। ਫਿਰ ਬਾਬਾ ਜੀ ਨੇ ਲੰਗਰ ਚਲਾਏ। ਲੰਗਰ ਬੜੀ ਚੜ੍ਹਦੀ ਕਲਾ ਨਾਲ ਚੱਲੇ। ਉੱਥੋਂ ਦੇ ਲੋਕਾਂ ਨੇ ਈਰਖਾ ਕਰਨੀ ਆਰੰਭ ਕਰ ਦਿੱਤੀ। ਬਾਬਾ ਜੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਵੀ ਕੱਢ ਦਈਏ ਇੱਥੋਂ। ਬਾਬਾ ਜੀ ਨੂੰ ਬੜਾ ਤੰਗ ਕੀਤਾ, ਸ਼ਿਕਾਇਤਾਂ ਕੀਤੀਆਂ ਸਰਕਾਰਾਂ ਕੋਲ। ਇੱਕ ਦਿਨ ਬਾਬਾ ਜੀ ਦੁਖੀ ਹੋ ਗਏ ਤੇ ਸਟੇਸ਼ਨ ਤੇ ਆ ਗਏ। ਉੱਥੇ ਅੰਦਰੋਂ ਫਰਿਆਦ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਤੇ ਮਹਾਰਾਜ ਪ੍ਰਤੱਖ ਹੋਏ, ਦਰਸ਼ਨ ਦਿੱਤੇ ਬਾਬਾ ਨਿਧਾਨ ਸਿੰਘ ਜੀ ਨੂੰ। ਕਹਿੰਦੇ, ਗੁਰਮੁਖਾ, ਮਨ ਲਾ ਕੇ ਸੇਵਾ ਕਰਿਆ ਕਰ, ਅਸੀਂ ਤੇਰੇ ਨਾਲ ਆ। ਫਿਰ ਮਹਾਰਾਜ ਨੇ ਬਾਬਾ ਨਿਧਾਨ ਸਿੰਘ ਜੀ ਨੂੰ ਉੱਥੇ ਵਰ ਦਿੱਤਾ, ਖੀਸਾ ਮੇਰਾ ਹੱਥ ਤੇਰਾ, ਮੇਰੇ ਖੀਸੇ ਵਿੱਚੋਂ ਜਿੰਨੇ ਮਰਜ਼ੀ ਪੈਸੇ ਲਈਂ, ਹੱਥ ਆਪਦਾ ਕਰੀਂ, ਕਦੇ ਤੇਰੇ ਲੰਗਰਾਂ 'ਚ ਤੋਟ ਨਹੀਂ ਆਵੇਗੀ। ਅੱਜ ਗੁਰੂ ਪਿਆਰਿਓ, ਪਤਾ ਨਹੀਂ ਕਿੰਨੇ ਕਰੋੜ ਦਾ ਘਿਓ ਜਿਹੜਾ ਹੈ ਉਹ ਪੰਜਾਬ ਦੀ ਧਰਤੀ ਤੋਂ ਹਜ਼ੂਰ ਸਾਹਿਬ ਜਾਂਦਾ ਹੈ। ਲੰਗਰਾਂ 'ਚ ਬੜਾ ਕੁਝ ਹੈ, ਕੋਈ ਘਾਟਾ ਨਹੀਂ ਕਿਸੇ ਕੰਮ ਦਾ, ਕਿਸੇ ਵੀ ਚੀਜ਼ ਦਾ ਕੋਈ ਘਾਟਾ ਨਹੀਂ। ਆਖਰ ਪਰਉਪਕਾਰ ਕਰਦੇ ਹੋਏ ਬਾਬਾ ਜੀ ਸੇਵਾ ਸਿਮਰਨ ਕਰਦੇ ਹੋਏ ਚਾਰ ਅਗਸਤ ਉੱਨੀ ਸੌ ਸੰਤਾਲੀ ਨੂੰ ਬਾਬਾ ਜੀ ਹਜ਼ੂਰ ਸਾਹਿਬ ਦੀ ਧਰਤੀ ਤੇ ਪੰਜ ਭੌਤਿਕ ਸਰੀਰ ਨੂੰ ਤਿਆਗ ਗਏ ਸਨ। ਸੋ ਐਸੇ ਮਹਾਨ ਰੂਹ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਲੰਗਰ ਦਾ ਪ੍ਰਬੰਧ ਹਜ਼ੂਰ ਸਾਹਿਬ ਦੀ ਧਰਤੀ ਤੇ ਕੀਤਾ। ਅੱਜ ਲੰਗਰ ਸਾਹਿਬ ਵਿਖੇ ਜਾਓ ਗੁਰੂ ਪਿਆਰਿਓ, ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈ। ਪਤਾ ਨਹੀਂ ਕਿੱਧਰੋਂ ਰਸਤਾਂ ਆਉਂਦੀਆਂ ਨੇ। ਗੁਰੂ ਸਾਹਿਬ ਦੇ ਬਚਨ ਖੀਸਾ ਮੇਰਾ ਹੱਥ ਤੇਰਾ ਪੂਰੇ ਹੋ ਰਹੇ ਅੱਜ ਵੀ।